ਆਹ ਸ਼ਰਟ ਦਿਖਾਓ। ਆਹ ਦੇਖੋ ਜੀ, ਮੇਰੀ ਜਿਹੜੀ ਸ਼ਰਟ ਆਈ ਹੈ ਨਾ, ਆਹ ਦੇਖੋ, ਆਹ ਗੱਲ ਆਹ ਸਵਾਈ ਆ ਮੈਂ ਡਿਜ਼ਾਈਨ, ਤੇ ਇੱਥੇ ਦਾਗ ਲਾਤਾ ਮਾਤਾ ਨੇ।
ਮੰਮੀ ਦੇ ਵੇਖ, ਮੰਮੀ ਨੂੰ ਮਾਤਾ ਨੇ ਚਲਾਕ ਵੇਖ।
ਮਾਤਾ ਦਾ ਨਾਂ ਹੀ ਲਾਉਂਗਾ, ਹੋਰ ਕਿਹਦਾ। ਹਾਂਜੀ, ਕਿੱਦਾਂ ਸਾਰੇ? ਸਵਾਗਤ ਹੈ ਇਹਦੇ ਨਵੇਂ ਵਲੌਗ 'ਚ। ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਅਸੀਂ ਵੀ ਵਧੀਆ ਹਾਂ। ਸੋ ਹਾਜ਼ਰ ਹੋਇਆ ਤੁਹਾਡੇ ਲਈ ਇੱਕ ਨਵਾਂ ਵਲੌਗ ਲੈ ਕੇ। ਸੋ ਜਿਹੜੀ ਕੱਲ ਪੈਂਟ ਲੈ ਕੇ ਆਂਦੀ ਸੀ ਕੋਟ ਪੈਂਟ ਵਾਲੀ, ਉਹ ਥੋੜਾ ਝੋਲ ਮਾਰਦੀ ਸੀ ਤੇ ਥੋੜਾ ਜਿਹਾ
ਪੇਸਟਿੰਗ ਲਾਈ।
ਮਤਲਬ ਅਸੀਂ ਪੇਸਟਿੰਗ ਲਾਉਣੀ ਉਹਨੂੰ ਫਿਰ, ਹਨਾ, ਤੇ ਉਹਨੂੰ ਅਸੀਂ ਲਾਵਾਂਗੇ ਮਾਵਾ। ਤੇ ਮਾਵੇ ਨਾਲ ਕਹਿੰਦੇ ਵੀ ਹਾਰਡ ਹੋ ਜਾਂਦੀ ਆ ਪੈਂਟ, ਤੇ ਬਸ ਸਾਨੂੰ ਥੋੜੀ ਜਿਹੀ ਹਾਰਡ ਚਾਹੀਦੀ ਆ, ਥੋੜੀ ਜਿਹੀ ਮਤਲਬ ਪੇਸਟਿੰਗ। ਅਸੀਂ ਉਹਨੂੰ ਕਹਿਣਾ ਭੁੱਲ ਗਏ ਵੀ ਪੇਸਟਿੰਗ ਕਰਨੀ ਹੈ ਪੈਂਟ ਨੂੰ, ਤੇ ਉਹਨੇ ਕੀਤੀ ਵੀ ਨਹੀਂ। ਤੇ ਚਲੋ ਹੁਣ ਟਰਾਈ ਕਰਦੇ ਆ ਮਾਵਾ ਲਾਉਣ ਦੀ, ਵੀ ਅਗਰ ਮਾਵਾ ਸਹੀ ਲੱਗ ਗਿਆ ਤੇ ਪੈਂਟ ਸਹੀ ਹੋ ਗਈ, ਨਹੀਂ ਤੇ ਫਿਰ ਨਹੀਂ ਤੇ ਝੋਲ ਮਾਰਦੀ ਫਿਰ ਮੈਨੂੰ ਆ ਵੀ ਸਾਲੀ ਜੀ ਕਿਤੇ ਕਰ ਲਈਏ, ਕਿਤੇ ਨਾਲ ਮੈਚ ਹੀ ਨਾ ਕਰੇ ਕੋਟ ਦੇ, ਕਿਤੇ ਕੋਟ ਵੀ ਬਾਅਦ ਪੇਸਟਿੰਗ ਕਰਨਾ
ਠੀਕ ਆ, ਨਹੀਂ ਤਾਂ ਇਹ ਝੋਲ ਮਾਰਦੀ ਆ। ਨਹੀਂ ਨਹੀਂ, ਉਹ ਥੋੜਾ ਜਿਹਾ ਅਕੜਾਇਆ ਜਿਹਾ ਹੁੰਦਾ ਵਾ।
ਮੈਂ ਕਿਹਾ ਆਪਦੇ ਜੋਗੀ ਘੋਲੀ।
ਹਾਂ।
ਤੇ ਹੁਣ ਮੈਂ ਚੱਲਿਆ, ਗੰਗਾਨਗਰ ਵੀ ਜਾਣਾ ਵਾ ਹਜੇ, ਤੇ ਬਸ ਚੱਲਿਆ ਹੁਣ ਪੇਸਟਿੰਗ ਕਰਵਾ ਕੇ ਉਹਦੀ, ਫਿਰ ਗੰਗਾਨਗਰ ਜਾਊਂਗਾ ਮੈਂ। ਤੇ ਫਿਰ ਗੰਗਾਨਗਰੋਂ ਹਜੇ ਮੁੱਛਾਂ ਕਰਾਉਣੀਆਂ ਵਾ, ਦਾੜ੍ਹੀ ਕਰਨ ਇੱਥੋਂ ਆਣ ਕੇ ਕਰਾਊਂਗਾ। ਤੇ ਥੋੜਾ ਇੱਕ ਵਿਗ ਵੀ ਲਵਾਉਣੀ ਆ ਮੈਂ ਇੱਥੇ, ਜੇ ਲੱਗਦੀ ਫਰੰਟ ਵਾਲੀ ਤਾਂ। ਮੈਨੂੰ ਥੋੜਾ ਜਿਹਾ ਹੋਰ ਚਾਹੀਦਾ ਉਹ।
ਕੀ ਚਾਹੀਦਾ?
ਵਧੀਆ, ਵਧੀਆ, ਵਧੀਆ ਚਾਹੀਦਾ, ਥੋੜਾ ਜਿਹਾ ਵਧੀਆ ਹੋ ਜਾਏ ਥੋੜਾ ਹੋਰ। ਤਾਂ ਕਰਕੇ ਟਰਾਈ ਕਰਾਂਗੇ, ਜੇ ਵਿਗ ਸੋਹਣੀ ਲੱਗੀ ਤਾਂ ਲਵਾ ਲਾਂਗੇ, ਨਹੀਂ ਤਾਂ ਰਹਿਣ ਦਾਂਗੇ।
ਗੱਡੀ ਸੈਲਫ ਵਾਲੇ?
ਹੋਰ ਨਹੀਂ।
ਤੇ ਫਿਰ ਕੀ ਕਰਦਾ ਕੀ ਆ, ਗੱਡੀ ਚੋਂ ਹੀ ਲਈ
ਘੜੀ ਕੀ ਕਰਨੀ ਆ, ਟਾਈਮ ਤਾਂ ਆਪਣੇ ਚੱਲਦਾ।
ਟਾਈਮ ਤਾਂ ਆਪਣੇ।
ਉੱਥੋਂ ਪਾ ਲਾ।
ਕਿਉਂ, ਟੈਂਕੀ ਚੋਂ?
ਹੋਰ ਜਾਂ ਉੱਥੋਂ ਪਾ ਲਾ, ਉਹ ਆਈ ਜਾਂਦਾ ਮੋਟਰ ਵਾਲਾ।
ਉਹਦਾ ਵੇਖ ਲਾ ਫੇਰ ਨਹੀਂ ਡਰ ਹੈ।
ਪਾ ਲਾ, ਪਾ ਲਾ, ਤੇ ਗਾਰਾ ਇਹਨੂੰ ਕੀ ਆ? ਗਾਰਾ ਕਿੰਨਾ ਕੁ ਗਾਰਾ?
ਪਾਣੀ ਕੱਢਦਾ ਨੀ ਵਿੱਚੋਂ ਮਸ਼ੀਨ ਤੋਂ?
ਕੱਢ ਦੇ ਕਿਹਦੇ ਨਾਲ।
ਉਧਰ ਡੋਲੂ ਨਾ ਜਾਵੇ।
ਨਹੀਂ ਤੇ ਰਹਿਣ ਦੇ, ਆ ਸਿੱਟ ਦਾਂਗੇ ਵਿੱਚ।
ਹੁਣ ਮੰਮੀ ਬਣਨ ਲੱਗੀ ਧੋਬੀ, ਧੋਬੀ ਬਣਨ ਲੱਗੀ ਆ, ਹਨਾ? ਧੋਬੀ ਡੁੱਬ ਜੂਗੀ ਇਹਨੇ ਚ। ਬਸ ਫਿਰ, ਬਸ ਕਰ, ਬਸ ਕਰ, ਬਸ ਕਰ, ਬਸ ਕਰ। ਸੋ ਆ ਪੈਂਟ, ਆ ਮਾਵਾ। हम एक्सपेरिमेंट करने लगे हैं, किते पैंट का जुलूस ना निकल जाए।
ਐਕਸਪੈਰੀਮੈਂਟ।
ਆ ਫੜ ਤੂੰ ਪਹਿਲਾਂ, ਸ਼ੀਸ਼ੀ ਫੜ, ਸ਼ੀਸ਼ੀ ਫੜ ਲਾ।
ਕਿਹਨਾਂ ਪਾਵਾਂ?
ਦੇ ਢੱਕਣ ਪਾ ਲਾ ਬਾਬੇ ਦਾ ਨਾਂ ਲੈ ਕੇ, ਵਾਹਿਗੁਰੂ। ਉਹ ਚੱਲ, ਡੋਲ ਤੇ ਲੱਗੀ।
ਕਿਆ ਕਿਤੇ ਸੰਘਣਾ ਕਿਤੇ ਫੈਵੀਕੋਲ ਤਰ੍ਹਾਂ।
ਡੋਲ ਤੇ ਲੱਗੀ। ਠੀਕ ਆ, ਅੱਧਾ ਕੁ ਹੋਰ ਪਾ ਲਾ, ਜ਼ਿਆਦਾ ਨਾ ਪਾਈਂ।
ਯਾਰ, ਫੈਵੀਕੋਲ ਵਰਗਾ ਮੁਸ਼ਕ ਆਉਂਦਾ। ਬਸ।
ਬਸ। ਚੱਲ, ਹੁਣ ਇਹਨੂੰ ਮਿਕਸ ਕਰ ਲਾ ਸਾਰੇ ਨੂੰ। ਕਹਿਣਾ ਕੋ ਲਈ ਲਿਆਵਾਂ ਕੋਈ ਡਾਕਟਰ ਕੋ?
ਕੀ? ਹੱਥਾਂ ਨਾਲ ਹੀ ਕਰ ਲਾਂਗੇ।
ਹੱਥਾਂ ਨੂੰ ਨਾ ਲੱਗ ਜੇ।
ਲੈ, ਹਾਂ, ਨਹੀਂ ਲੱਭਣਾ।
ਡੁੱਬ ਜੂ ਵਿੱਚ ਪੈਂਟ?
ਡੁੱਬ ਜਾਣੀ ਚਾਹੀਦੀ।
ਇਹ ਜੀ ਮੈਂ ਪੈਂਟ ਤਾਂ ਸਮਾਈ ਸੀ, ਪਰ ਇਹ ਥੋੜ੍ਹੀ ਝੋਲ ਮਾਰਦੀ ਆ। ਮੈਂ ਉਹ ਕਰਾਉਣਾ ਭੁੱਲ ਗਿਆ। ਕੀ ਕਹਿੰਦੇ ਹੁੰਦੇ?
ਇਹਨੂੰ ਫੈਵੀਕੋਲ ਲਾਉਣ ਲੱਗੇ।
ਇਹਨੂੰ ਫੈਵੀਕੋਲ ਲਾਉਣ ਲੱਗੇ, ਸਿੱਧੀ ਰਵੇ ਜਿਹੜੀ। ਕੀ ਹੁੰਦਾ, ਕੀ ਕਰਨਾ ਬਣਾਉਣ ਲੱਗੇ? ਪੇਸਟਿੰਗ। ਪੇਸਟਿੰਗ ਕਰਵਾਉਣਾ ਭੁੱਲ ਗਏ, ਤਾਂ ਹੁਣ ਇਹਨੂੰ ਮਾਵੇ 'ਚ ਕਰਦੇ ਆਪਾਂ ਫਰੈਸ਼।
ਹਨਾ?
ਸਿੱਧਾ ਉਹ।
ਵਾਹ ਬਾਬਾ, ਵਧੀਆ ਹੋਏ। ਲੈ, ਡੁੱਬ ਗਈ।
ਬਸ ਬਸ, ਡੋਬ ਕੇ ਰੱਖਣਾ।
ਓਹੋ, ਇਹਨੂੰ ਖਿਲਾਰ ਤਾਂ ਲਵਾਂ, ਡੋਬ ਕੇ ਰੱਖਣਾ।
ਪੈਂਟ ਡੁੱਬ ਗਈ ਸਾਰੀ।
ਲੈ ਵੇਖ, ਆ ਗਿੱਲੀ ਨਹੀਂ ਕਰਨ ਦਿੱਤੀ ਤੂੰ। ਆ ਵੇਖ, ਮੈਂ ਕਿਹਾ ਸੀ ਗਿੱਲੀ ਕਰ ਲਈਏ।
ਕਿਵੇਂ?
ਆਹ ਰੰਗ ਬਰੰਗੀ ਜਿਹੀ ਕਿਵੇਂ ਬਣ ਗਈ?
ਹੈਂ?
ਰੰਗ ਬਰੰਗੀ ਜਿਹੀ, ਸੁੱਕੀ ਗਿੱਲੀ ਆ।
ਸੁੱਕੀ ਗਿੱਲੀ ਆ।
ਗੋਪੀ, ਬੰਦ ਕਰੀਂ।
ਹਾਂ ਦੀਦੀ।
ਮੋਟਰ ਬੰਦ ਕਰ ਦੇ।
ਮੋਟਰ ਬੰਦ ਕਰ
ਤਾਂ ਹੋਰ ਪਾਣੀ ਪਾ ਲਾਂਗੇ ਤਾਂ।
ਨਹੀਂ ਨਹੀਂ, ਬਹੁਤ ਆ।
ਹੋ ਗਈ ਨਾ ਸਹੀ?
ਉਹ ਗਿੱਲੀ ਨਹੀਂ ਸੀ ਨਾ ਕੀਤੀ, ਗਿੱਲੀ ਕਰੀ ਦੀ ਪਹਿਲਾਂ।
ਅੱਛਾ।
ਮੈਂ ਕਿਹਾ ਤੂੰ ਨਵਾਂ ਵਾ, ਤੈਨੂੰ ਜ਼ਿਆਦਾ ਪਤਾ।
ਕਿਤੇ ਕਿਤੇ ਉਹਦਾ ਰੰਗ ਅੱਡ ਹੋ ਜੇ, ਇਹਦਾ ਰੰਗ ਅੱਡ ਹੋ ਜੇ, ਪਾ ਲਿਓ ਫਿਰ ਕੋਟ ਪੈਂਟ।
ਤੂੰ ਹੀ ਪਾਉਣੀ, ਮੈਨੂੰ ਕੀ ਆ।
ਫਿਰ ਚੱਕ ਕੇ ਚੱਪ ਕੋਟ ਵੀ ਡੋਬ ਦਾਂਗੇ, ਕਿ ਨਹੀਂ?
ਦੋਨੇ ਇੱਕੋ ਜਿਹੇ ਹੋ ਜਾਣਗੇ।
ਇੱਕੋ ਜਿਹੇ ਹੋਣੇ।
ਦੋਨੇ ਇੱਕੋ ਜਿਹੇ ਹੋ ਜਾਣਗੇ ਕਰੜੇ।
ਅਸੀਂ ਪਹੁੰਚ ਗਏ ਹੁਣ ਗੰਗਾ ਨਗਰ। ਆਹ ਦੇਖੋ ਗੰਗਾ ਨਗਰ ਦਾ ਮਾਹੌਲ, ਹਜੇ ਤੇ ਖੁੱਲ੍ਹਿਆ ਨਹੀਂ ਪੂਰਾ ਗੰਗਾ ਨਗਰ। ਪਹਿਲਾਂ ਜਾਂਦੇ ਆਪਾਂ ਵਿਗ ਵਾਲੇ ਕੋਲੇ, ਉਸ ਤੋਂ ਬਾਅਦ ਮੁੱਛਾਂ ਕਰਾਵਾਂਗੇ। ਵਿਗ ਵਾਲਾ ਦੇਖਦੇ ਹਾਂ ਕੀ ਚੰਦ ਲਾਉਂਦਾ।
ਲੈਫਟ ਮੋੜਨਾ ਇੱਥੋਂ।
ਲੈਫਟ, ਉਹ ਅੰਗਰੇਜ਼ੀ, ਅੰਗਰੇਜ਼ੀ ਹੈ।
ਕੈਮਰਾ ਵੇਖ ਕੇ।
ਕੈਮਰਾ ਵੇਖ ਕੇ ਅੰਗਰੇਜ਼ੀ। ਉਹ ਤੇ ਵਿਗ ਤਾਂ ਫਿਰ ਲਵਾਈ ਨਹੀਂ, ਕਿਉਂਕਿ ਵਿਗ ਦਾ ਵਾਲਾ ਰੇਟ ਹੀ ਨਹੀਂ ਘਟਾਇਆ ਉਹਨੇ। 8000 ਰੁਪਿਆ ਫਰੰਟ ਫਰੰਟ ਲਵਾਉਣੀ ਸੀ ਤਾਂ 8000 ਰੁਪਿਆ ਮੰਗੀ ਜਾਂਦਾ ਸੀ। ਤਾਂ ਕਰਕੇ ਫਿਰ ਮੈਂ ਕਿਹਾ ਵੀ 8000 ਰੁਪਏ ਕਾਹਤੋਂ ਪੱਟਣਾ, ਵਾਲ ਹੀ ਲਵਾਵਾਂਗੇ ਜਦੋਂ ਲਵਾਏ। ਤੇ ਹੁਣ ਚੱਲਦੇ ਆਂ, ਥੋੜ੍ਹਾ ਮਾਰਕੀਟ ਦਾ ਕੰਮ ਸੀ।
ਨਹੀਂ, ਵੇਟਰ ਦਾ ਕੰਮ ਚਾਲੂ ਕਰ ਲਿਆ ਹੈਗਾ ਹੁਣ ਤੂੰ। ਵਿਆਹ ਸ਼ਾਦੀਆਂ ਵਾਸਤੇ, ਵਿਆਹ ਸ਼ਾਦੀਆਂ ਵਾਸਤੇ ਬੁੱਕ ਕਰੋ। ਉਹ ਕੋਟ, ਕੋਟ ਪਾਈਂ।
ਕੋਟ ਤਾਂ ਪਾ।
ਕੋਟ ਤਾਂ ਪਾ ਚੱਲ।
ਨਹੀਂ, ਨਹੀਂ।
ਉਹ ਡਰਾਈ ਕਲੀਨ ਕਰਨਾ ਯਾਰ। ਹਾਂ। ਨਾ, ਨਾ ਕਰੀ ਯਾਰ। ਉਹ ਛੱਡ ਯਾਰ ਅੰਕਲ ਯਾਰ।
ਨਹੀਂ, ਕੱਲੀ ਜੈਕਟ ਪਾਏਗਾ?
ਆ ਲੈ ਪਾਈਂ।
ਹੈਂ?
ਨਹੀਂ ਪਾਉਂਦਾ ਮੈਂ। ਪਾ ਤਾਂ ਸਹੀ ਯਾਰ, ਕਮਾਲ ਹੋ ਗਈ ਤੇਰੇ। ਆ ਲੈ ਪਾਈਂ।
ਉਹ ਮੈਂ ਤੈਨੂੰ ਕੀ ਕਿਹਾ ਸੀ, ਕੋਟ ਪੈਂਟ ਕੱਲਾ ਪਾਈਂ ਓਏ।
ਸਾਲਾ ਭੇਡੂ ਹੀ ਲੱਗਦਾ।
ਫੇਰ ਉਹਨੇ ਥੱਲੇ ਕਰੋ ਨਾ ਮਾੜਾ, ਥੱਲੇ ਹੋ ਜਾਊ ਬਟਨ।
ਹਾਂ, ਇੱਥੇ ਲਾ ਦਿੰਦੇ ਫਿਰ ਬਟਨ ਨੂੰ।
ਹਾਂ, ਇੱਥੇ ਲਾ ਦੋ।
ਇੱਥੇ ਫਿਰ ਲੁੱਕ ਖਰਾਬ ਹੋ ਜੂਗੀ ਉਹਦੀ, ਮੋੜ ਦੀ, ਐ ਮੋੜ ਦੀ।
ਜਾਂ ਤੈਨੂੰ ਐ ਪਿਆ ਰਹਿਣ ਦੇ, ਕੋਈ ਬਟਨ ਬੰਦ ਹੀ ਨਾ ਕਰ ਇਹਨੂੰ, ਐਵੇਂ ਰਹਿਣ ਦੇ।
ਐ ਥੋੜ੍ਹੀ ਹੋਊਗਾ।
ਨਹੀਂ, ਇਹਨੂੰ ਐਵੇਂ ਰਹਿਣ ਦੇ, ਬਟਨ ਨੂੰ ਪੱਟ ਦਿੰਦੇ ਆਪਾਂ ਇੱਥੋਂ।
ਪੱਟਣੀ ਪੜਦੀ ਤੇ ਆਕਾਸ਼ ਫਿਰ।
ਰਹਿਣ ਦੇ ਕਾਜ।
ਤਾਂ ਅੰਕਲ ਵੀ ਧੱਕਾ।
ਨਹੀਂ, ਆਹ ਗਲਤ ਬਣਾਇਆ ਇਹਨੇ ਫਿਰ ਕੋਟ। ਤੇ ਅੰਕਲ ਵੀ ਬੰਦਾ ਵੇਖ ਕੇ ਚੱਲਦਾ ਨਾ, ਆਹ ਥਾਂ ਵੀ ਚਾਹੀਦੀ ਆ ਇਹਦੇ ਵਾਸਤੇ। ਆ ਤੂੰ ਆਪ।
ਨਹੀਂ ਪਾਉਂਦਾ ਮੈਂ।
ਯਾਰ ਦਾਰੇ ਯਾਰ, ਪਾ ਕਰਨਾ ਕਿ ਨਹੀਂ?
ਨਹੀਂ, ਹੁਣ ਦੱਸੋ ਇਹ ਅੰਕਲ ਥੱਲੇ ਕਰ ਦੋ।
ਲੈ ਪਾਈਂ ਦਾਰੇ। ਪਾਈਂ, ਪਾਈਂ ਇਹਨੂੰ।
ਨਹੀਂ ਪਾਉਂਦਾ ਮੈਂ।
ਜੀਜਾ ਬੈਠਾ ਕਿੱਥੇ ਪਤਾ?
ਜੀਜਾ ਹੋ ਰਿਹਾ।
ਬੈਠਾ ਦੇਖ ਤੂੰ। ਜਦ ਆਪ ਹੀ ਮਹਿੰਦੀ ਲਵਾਉਂਦਾ ਹੁੰਦਾ।
ਇਹ ਤਾਂ ਜੀਜੇ ਦਾ ਜੀ ਕਰ ਗਿਆ, ਮਹਿੰਦੀ ਲਵਾਉਣ ਦਾ ਜੀ ਕਰ ਗਿਆ ਜੀਜੇ ਦਾ ਜੀ।
ਦੇਖੀ, ਦੇਖੀ, ਉਹ ਖੜਾ ਦੇਖ, ਖੜਾ ਦੇਖ।
ਨਿਗਾਹ ਵੇਖ, ਨਿਗਾਹ ਕਿੱਧਰ ਆ ਨਾ, ਪੱਥਰ ਪਾਰ ਨਿਗਾਹ ਹੈ ਤੁਹਾਡੀ ਜੀਜੇ ਦੀ।
ਜੀ ਨਹੀਂ ਕਰਦਾ ਤਾਂ ਵੀ ਖੜਾ ਹੈ ਉੱਥੇ, ਦੇਖ ਲੈ ਤੂੰ। ਇਹਨੂੰ ਕਹਿੰਦਾ ਦਬਕਾ।
ਕਾਲੀ ਵਾਲਾ ਮੈਚ।
ਇਹਨੂੰ ਕਹਿੰਦਾ ਦਬਕਾ। ਹੈਂ? ਇਹਨੂੰ ਕਹਿੰਦਾ ਦਬਕਾ। ਵਾਈ ਸਿੰਘਾ। ਯੋ ਸਿੰਘਾ।
ਇੱਥੇ ਲਾ ਦਈਏ ਇੱਕ ਵਾਰੀ?
ਇੱਥੇ ਨਹੀਂ ਲਾਉਂਦਾ।
2 ਮੀਟਰ।
ਉਹ ਲਾਇਆ ਅੱਗੇ।
ਹਾਂ, ਗੱਡੀ ਨਿਕਲ ਜੂਗੀ।
ਨਿਕਲ ਗਈ, ਪਿੱਛੇ ਕੀ ਰਹਿ ਗਿਆ?
ਉਹ ਨਹੀਂ ਮਾਰਦੇ ਵਿੱਚ ਭੋਸੜੀ ਕੇ।
ਬੰਦ ਕਰਦੇ ਹੁਣ। ਜੀਜਾ ਦੇ ਹਮਾ। ਜੀਜਾ। ਹਾਂ ਜੀਜਾ। ਹਾਂ ਵੀ। ਲੈ ਦੱਸ, ਹਾਂ। ਉਹ ਬਾਂਹ ਤੇ ਕੀ ਲਵਾ ਲਿਆ? ਚਲੋ ਵਧੀਆ ਗੱਲ ਆ। ਜੀਜਾ, ਕੀ ਹਾਲ ਆ?
ਫਸਿਆ ਪਿਆ ਨਾ ਬੋਲਣ ਤੋਂ।
ਅੱਖਾਂ ਹੀ ਮਲੀ ਜਾਂਦਾ ਬੈਠਾ ਜੀਜਾ ਦਾ ਨਾ।
ਜੀਜਾ ਕੁਝ ਕਹਿ ਵੀ ਨਹੀਂ ਸਕਦਾ ਨਾ। ਚਾਹ ਵੀ ਨਹੀਂ ਪੀਤੀ ਸਵੇਰ ਦੀ।
ਚਾਹ ਨਹੀਂ ਪੀਤੀ?
ਸਵੇਰੇ ਸਵੇਰੇ ਪਿਆਈ, ਉਸ ਤੋਂ ਬਾਅਦ
ਬੀਜਤੀ ਕਣਕ ਬੀਜਤੀ?
ਦਿੱਕਤ ਕਿੱਥੇ ਆ ਰਹੀ ਹੈ?
ਦਿੱਕਤ ਆ ਇੱਥੇ ਆ ਰਹੀ।
ਦਿੱਕਤ ਆ ਰਹੀ ਹੈ ਸਾਰੀ ਸ਼ਾਪਿੰਗ ਕਰਾਉਣ ਤੇ। ਹਾਂ, ਮੈਂ ਸਮਝਦਾ ਜੀਜੇ ਦੀ ਫੀਲਿੰਗ। ਤੂੰ ਜੀਜੇ ਆਪਣੇ ਨਾ
ਬਾਈ, ਬੁੜੀਆਂ ਤਾਂ ਐਂ ਕਹਿੰਦੀਆਂ ਨੇ, ਆਹ ਸੂਟ ਤਾਂ ਫਲਾਣੇ ਦੇ ਵਿਆਹ ਤੇ ਪਾਇਆ ਸੀ, ਹੁਣ ਨਹੀਂ ਪਾਉਣਾ। ਖਰਚਾ ਖਾਸਾ ਹੋ ਗਿਆ ਜੀ।
ਜੀਜੇ ਦੇ ਮੂੰਹ ਉਤਰੇ ਤੋਂ ਲੱਗਦਾ ਨਹੀਂ ਖਾਸਾ ਖਰਚਾ ਹੋ ਗਿਆ।
ਹਾਂ। ਕਹਿੰਦੀ ਤੂੰ ਛੜਾ ਅਸੀਂ ਤਾਂ ਵਿਆਹੇ, ਸਾਡੇ ਖਰਚੇ ਹੋਰ ਹੀ ਨਹੀਂ ਸੂਤ ਹੁੰਦੇ। ਤੂੰ ਕਹਿੰਦੀ ਹਾਂ ਹਾਂ ਕਰੀ ਜਾਂਦਾ।
ਮੈਂ ਜੀਜੇ ਦੇ ਨਾਲ ਹਾਂ, ਮੈਂ ਜੀਜੇ ਦੇ ਨਾਲ ਹਾਂ, ਮੈਂ ਜੀਜੇ ਦੀ ਫੀਲਿੰਗ ਸਮਝ ਸਕਦਾ।
ਤੇਰੇ ਜਵਾਕ ਰੋਂਦੇ ਆ?
ਨਹੀਂ ਰੋਂਦੇ।
ਆ ਗਏ ਪੀਲੇ ਚਸ਼ਮੇ ਆ ਗਏ।
ਹਾਂਜੀ, ਤੇ ਸਮਾਨ ਸਾਰਾ ਲੈ ਲਿਆ, ਇਨਰ ਟੀ ਵਗੈਰਾ ਲੈ ਲਈ, ਇਨਰ ਟੀ ਲੈਣ ਵਾਲੀ ਸੀ। ਤੇ ਵਿਗ ਫਿਰ ਲਵਾਈ ਨਹੀਂ, ਵਿਗ ਫਿਰ ਮਹਿੰਗੀ ਕਹਿੰਦਾ ਸੀ, ਤਾਂ ਕਰਕੇ ਫਿਰ ਮੈਂ ਲਾਇਆ ਹੀ ਨਹੀਂ। ਮੈਂ ਕਿਹਾ ਕੀ ਫਿਰ ਲਵਾਉਣੀ ਹੈ ਨਾ। ਤੇ ਹੁਣ ਜਾਈ ਜਾਂਦੇ ਅਸੀਂ ਘਰੇ। ਤੇ ਇੱਕ ਦੋ ਹੋਰ ਸਮਾਨ ਸੀ, ਇੱਕ ਚਸ਼ਮਾ ਲਿੱਤਾ ਤੇ ਇੱਕ ਦੋ ਚੀਜ਼ਾਂ ਹੋਰ ਸੀਗੀਆਂ, ਤੇ ਉਹ ਸਾਰਾ ਸਮਾਨ ਲੈ ਲਿਆ ਤੇ ਹੁਣ ਜਾਈ ਜਾਂਦੇ ਅਸੀਂ ਘਰੇ। ਹਨੇਰਾ ਨਹੀਂ ਹੋਇਆ ਅੱਜ। ਤੇ ਕਟਿੰਗ ਦਾੜ੍ਹੀ ਹਜੇ ਕਰਵਾਉਣੀ ਹੈ, ਉਹ ਫਿਰ ਅਸੀਂ ਉੱਥੋਂ, ਮੈਂ ਉੱਥੇ ਕਰਵਾ ਲੂੰਗਾ ਕਰਨਪੁਰ, ਉੱਥੋਂ ਵਧੀਆ ਚੱਲ ਹੱਥ ਜਚਿਆ ਹੈ, ਤਾਂ ਕਰਕੇ ਉਹ ਕਰਨਪੁਰ ਕਰਵਾ ਲੂੰਗਾ। ਤੇ ਮੁੱਛਾਂ ਕਰਵਾਉਣ ਆਇਆ ਸੀ ਗੰਗਨਰ, ਤੇ ਹੁਣ ਜਾਣਾ ਮੈਂ ਘਰੇ। ਲੈ ਜੁੱਤੀ ਆ ਗਈ, ਖੁਸ਼ ਆ ਹੁਣ? ਅਸੀਂ ਪਹੁੰਚ ਗਏ ਜੀ ਘਰੇ। ਆ ਦੇਖੋ ਮੰਮੀ ਦੀ ਜੁੱਤੀ ਆ ਗਈ ਸਿਲਾਈ ਹੋ ਕੇ। ਮੰਮੀ ਕਹਿੰਦੀ ਨਵੀਂ ਜੁੱਤੀ ਲੈਣੀ ਨਹੀਂ ਮੈਂ।
ਲੈਣੀ ਉੱਥੇ ਐਵੇਂ ਪੈਸੇ ਲਾਈ ਜਾਣੇ ਬਥੇਰੀਆਂ ਅੱਗੇ।
ਦੇਖੋ ਐਂ ਕਹਿੰਦੀ ਮੰਮੀ। ਤੇ ਆਹ ਮੈਂ ਚਸ਼ਮਾ ਲੈ ਕੇ ਆਇਆ ਥੋੜਾ ਜਿਹਾ। ਇਹ ਜੀ ਕੰਪਨੀ ਹੈਗੀ ਹੈ ਜੀ ਪਰਾਡਾ।
ਉਰੇ ਲਿਆ ਫੜਾ ਹੁਣ। ਪਰਾਡਾ ਮੈਂ ਲਾਉਣੀ ਆ।
ਪਰਾਡਾ, ਲੈ ਫੜ। ਅੰਦਰ ਆ ਜਾ। ਚੱਕ ਫੜ ਫੋਨ।
ਆ ਦੇਖੋ, ਇਸ ਡਬਲ ਡੱਬੇ ਚਾਹੀਏ। ਮੈਂ ਕੁਛ ਸਮਾਨ ਲੈ ਕੇ ਆਇਆ। ਇੱਕ ਤਾਂ ਲੈ ਕੇ ਆਇਆ ਮੈਂ ਇਨਰਟੀ ਆ ਲਈ, ਆ ਇਨਰਟੀ ਹੈ ਮੇਰੀ ਜੋਕੀ ਦੀ।
ਪਤਾ ਨਹੀਂ ਸਾਨੂੰ ਜੋਕੀ ਆ ਫੋਕੀ ਆ।
ਹੈਂ?
ਸਾਨੂੰ ਨਹੀਂ ਪਤਾ ਜੋਕੀ ਆ ਕਿ ਲੌਕੀ ਆ।
ਆ ਮੈਂ ਲੈ ਕੇ ਆਇਆ ਚਸ਼ਮਾ, ਥੋੜਾ ਪਰਾਡਾ ਦਾ ਫਿਰ 25,000 ਦਾ ਆਇਆ ਫਿਰ।
ਕੀ?
ਚਸ਼ਮਾ।
25,000 ਦਾ?
ਹਾਂ।
ਕਿੰਨੀਆਂ ਕੁ ਹੋਰ ਲਏਗਾ?
ਹੂੰ।
ਕਿੰਨੇ ਕੁ ਹੋਰ ਲਏਗਾ?
ਬਸ ਇੱਕ ਹੀ, ਸਾਰੇ ਜਿੰਨੇ ਪੈਸੇ ਇੱਥੇ ਲੱਗ ਗਏ ਨਾ।
ਦੇਖਣਾ ਕਿੰਨਾ ਕੁ ਲਾ ਕੇ ਜਾਣਾ।
ਕਿਵੇਂ ਲੱਗਦਾ?
ਸੋਹਣਾ ਲੱਗਦਾ।
ਕਹਿਣ ਲੱਗਦਾ ਨਾ।
ਦੇਖਣਾ ਕਿੰਨਾ ਕੁ ਲਾ ਕੇ ਜਾਣਾ। ਰੱਖੀ ਸੀ ਤੂੰ ਡੱਬੀ 'ਚ ਬੰਦ ਇਹਨੂੰ।
ਦੇਖੋ ਜੀ, ਕਿਵੇਂ ਲੱਗਦਾ ਜੀ? ਤੁਸੀਂ ਸਾਰੇ ਕਮੈਂਟ ਕਰਕੇ ਦੱਸਿਓ। ਇੱਥੇ ਜੀ ਮੇਰਾ ਪੂਰਾ ਲੱਗਿਆ 2500 ਰੁਪਏ। ਬੋਲਣ ਲੱਗੀ ਸੀ, ਰੋਕ ਗਈ ਵਿੱਚ ਬੋਲਦੀ ਬੋਲਦੀ। ਬੋਲ ਬੋਲਦੇ ਬੋਲ, ਗਾਲਾਂ ਕੱਢੋ, ਗਾਲਾਂ ਕੱਢੋ।
2500 ਦੀ ਵਰਦੀ ਆ ਜਾਣੀ ਸੀ। ਹੈਂ?
ਸਹੀ ਲੱਗਦਾ ਤਾਂ।
ਹੁਣ ਆਪਾਂ ਸੋਵਾਂਗੇ ਕਿਹੜੇ ਵੇਲੇ? ਮੈਨੂੰ ਤਾਂ ਸਮਝ ਨਹੀਂ ਆਉਂਦੀ।
ਇਸ ਵੇਲੇ ਵਾਲ ਵੂਲ ਖੜੇ ਕਰਾਂਗੇ ਸਾਰਾ, ਫਿਰ ਸੋਹਣਾ ਲੱਗੂ, ਹਨਾ ਮੰਮੀ? ਖੜੇ। ਚਲੋ ਜੀ, ਇਹ ਸਾਰੇ ਮੇਰੇ ਕੱਪੜੇ ਆ ਗਏ। ਉਧਰ ਸ਼ਰਟ ਦਾ ਦੇਖੋ ਕੀ ਹਾਲ ਕੀਤਾ ਮੰਮੀ ਨੇ।
ਮੰਮੀ ਨੇ ਕੀਤਾ? ਇਹ ਤੁਹਾਡੇ ਪਵਾੜੇ ਅੱਧੀ ਕਰਾਤਾ ਤੇ।
ਦਾਗ ਲੱਗ ਗਿਆ ਥੋੜਾ ਸ਼ਰਟ ਤੇ, ਸ਼ਰਟ ਲੈ ਕੇ ਆਂਦੀ ਸੀ।
ਤੂੰ ਹੀ ਲਾ ਕੇ ਆਇਆ ਵਾ, ਤੇਰੇ ਉਂਗਲਾਂ ਲੱਗਾ ਹੋਇਆ ਸੀ ਕਾਲਕ ਜੀ।
ਲੈ ਆ ਰੱਖ ਤੂੰ, ਮੈਂ ਦਿਖਾਉਣਾ। ਆ ਸ਼ਰਟ ਦਿਖਾਓ। ਆ ਦੇਖੋ ਜੀ, ਮੇਰੀ ਜਿਹੜੀ ਸ਼ਰਟ ਆਈ ਹੈ ਨਾ, ਆ ਦੇਖੋ, ਆ ਗੱਲ ਆ ਸਵਾਈ ਹੈ ਮੈਂ ਡਿਜ਼ਾਈਨ, ਤੇ ਇੱਥੇ ਦਾਗ ਲਾਤਾ ਮਾਤਾ ਨੇ।
ਮੰਮੀ ਨੇ ਵੇਖ, ਮੰਮੀ ਨੂੰ ਮਾਤਾ ਨੇ ਕਿਹਾ? ਚਲਾਕ ਵੇਖ।
ਮਾਤਾ ਦਾ ਨਾਂ ਹੀ ਲਾਉਂਗਾ, ਹੋਰ ਕਿਹਦਾ। ਹਾਂ, ਇਹ ਤਾਂ ਪਾ ਦੇ ਬਸ, ਲਪੇਟ ਕੇ, ਹਾਂ, ਵਿੱਚ ਪਾ ਦੇ, ਹਾਂ। ਸੋ ਆ ਮੇਰੀ ਸ਼ਰਟ ਆ, ਤੇ ਫਿਰ ਪਠਾਨੀ ਦਾ ਉਹ ਕਿੱਥੇ ਚੱਗਾ?
ਉਹ ਬਾਹਰ।
ਮੈਂ ਪਠਾਨੀ ਵੀ ਸਵਾਈ ਆ।
ਇਸ ਤਰ੍ਹਾਂ ਕਹਿੰਦਾ।
ਹਾਂ ਹਾਂ, ਇੱਥੇ ਰੱਖ ਦੇ, ਵਿੱਚ ਪਾ ਲਈ। ਜੇ ਪਠਾਨੀ ਦਾ ਤੁਹਾਨੂੰ ਪਾਇਆ ਹੋਇਆ ਦਿਖਾਉਂਦਾ, ਤੁਸੀਂ ਹੱਸ ਹੱਸ ਦੋਹਰੇ ਹੋ ਜਾਣਾ ਸੀ। ਆਹ ਦੇਖੋ ਪਠਾਨੀ, ਫੜ ਸਿੱਧਾ ਫੜੀਂ।
ਤੇਰੀ ਆਪਦੀ ਪਠਾਣੀ ਤੁਰੀ ਫਿਰਦੀ ਸੀ।
ਫੜ ਕੇ ਸਲਵਾਰ ਓੜੀ ਫਿਰਦੀ ਸੀ। ਆਹ ਦੇਖੋ ਪਠਾਨੀ, ਇਦਾਂ ਸਵਾਇਆ ਮੈਂ ਪਠਾਨੀ।
ਆਹ ਇੱਕ ਬਾਂਹ ਮੁੜੀ ਹੋਈ ਆ।
ਇਹ ਜੀ ਅਸੀਂ ਪੂਰੇ ਢੋਲ ਵਾਲੇ ਲੱਗਾਂਗੇ, ਉੱਥੇ ਢੋਲ ਵਜਾਵਾਂਗੇ, ਠਿਕ ਠਿਕ ਟਾ, ਠਿਕ ਠਿਕ ਟਾ, ਠਿਕ ਠਿਕ ਟਾ। ਉਹ ਲੱਗਾਂਗੇ।
ਉਹਨਾਂ ਨਾਲ ਰਲ ਜਿਓ ਕਿਤੇ ਢੋਲ ਵਾਲਿਆਂ ਨਾਲ। ਅਸੀਂ ਮੁੰਡਾ ਲੱਭਦੇ ਫਿਰੀਏ, ਮੁੰਡਾ ਕਿੱਧਰ ਗਿਆ ਸਾਡਾ?
ਉਹਨੇ ਕਹਿਣਾ, "ਓ ਯਾਰ, ਆਹ ਤਾਂ ਸਾਡੇ ਨਾਲ ਦਾ ਹੀ ਆ।"
ਫੜ ਕੇ ਢੋਲ ਉੱਥੇ ਹੀ।
ਫੜ ਕੇ ਢੋਲ ਕਿਤੇ ਉੱਥੇ ਹੀ।
ਢੋਲ ਕੁੱਟਣ ਲੱਗ ਜਾ ਉੱਥੇ ਹੀ।
ਆਹ ਦੇਖੋ, ਤਿਆਰੀ ਪੂਰੀ ਹੋ ਗਈ ਆ, ਅਸੀਂ ਸਵੇਰੇ ਜਾਣਾ ਤੇ ਹੁਣ ਬਸ ਮੈਂ ਇਹ ਰੋਟੀ ਖਾਣੀ ਆ, ਹੁਣੇ ਪਹੁੰਚਿਆ ਘਰੇ ਬਸ।
ਤੂੰ ਕਾਹਦੀ ਰੋਟੀ ਖਾਣੀ, ਤੂੰ ਰਹਿਣ ਦੇ।
ਤੇ ਹਾਈ ਰੋਟੀ ਖਾਣੀ ਆ, ਜੁੱਤੀ ਆ ਮੇਰੀ ਪਠਾਨੀ ਨਾਲ ਪਾਉਣ ਵਾਸਤੇ।
ਜਾ ਕੇ ਖਾਣੀ ਵਿਆਹ ਵਾਲੇ ਘਰੇ। ਮੈਂ ਕੀ ਕਿਹਾ? ਵਿਆਹ ਵਾਲੇ ਘਰੇ ਜਾ ਕੇ ਖਾਣੀ ਚੰਗਾ।
Okay, done done, deal done.
Done ਹੀ ਆ, ਡੀਲਾਂ ਡਾਲਾਂ ਆ ਪਾਉਣਾ ਸਵੇਰੇ ਕਿ ਨਹੀਂ?
ਸਵੇਰ ਦੀ ਸਵੇਰ ਦੇਖਾਂਗੇ, ਜੀਜੇ ਨੂੰ ਪੁੱਛੂੰਗਾ ਇੱਕ ਵਾਰ ਕੀ ਕਹਿੰਦਾ।
ਲੈ ਆ ਜੁੱਤੀਆਂ ਇੱਥੇ ਰਹਿ ਜਾਣੀ, ਮੈਂ ਨਹੀਂ ਕੁਝ ਵੀ ਇਕੱਠਾ ਕਰਨਾ।
ਮੈਂ ਕਰ ਲੈਣਾ।
ਮੈਂ ਥੱਕ ਗਈ ਤੁਹਾਡਾ ਸਮਾਨ ਇਕੱਠਾ ਕਰ ਕਰਕੇ।
ਭੈਣੇ ਮੈਂ ਕਰ ਲੈਣਾ, ਮੈਂ ਕਰ ਉਹ ਰੰਗ ਉੱਡਦਾ ਤਾਂ ਉੱਤੋਂ, ਪਰ ਪਊਗਾ ਦਾਗ ਹਨਾ ਉਹ ਜਿਹੜਾ।
ਮੈਨੂੰ ਨਹੀਂ ਪਤਾ, ਮੈਂ ਨਹੀਂ ਜ਼ਿੰਮੇਵਾਰ ਹੁਣ।
ਉਹ ਤਾਂ ਪ੍ਰੈਸ ਤੂੰ ਲਾਈ ਆ, ਉਹ ਤਾਂ ਦੂਜੇ ਦਾ ਮਿਟ ਗਿਆ।
ਤੇ ਉਹ ਨਹੀਂ, ਪਾਣੀ ਦਾ ਜੇ ਗੋਲ ਜਿਹਾ ਪੈ ਗਿਆ ਫੇਰ ਕੀ ਕਰੇਗਾ?
ਕਿਹੜਾ? ਪਾਣੀ ਦਾ ਗੋਲ ਜਿਹਾ ਪੈ ਜਾਊਗਾ, ਪੈ ਜਾਊਗਾ।
ਕਈ ਸੂਟਾਂ ਤੇ ਪੈ ਜਾਂਦਾ ਵਾ।
ਉਹ ਨਹੀਂ, ਇੰਨੀ ਫਿਕਰ ਨਹੀਂ ਕਰਨੀ। ਆਪੇ ਕਿਉਂ ਨਹੀਂ ਦੇਖਣਾ, ਆਪਣਾ ਤਾਂ ਵਿਆਹ ਹੋ ਗਿਆ।
ਉਹ ਤੂੰ ਤੇਰੇ ਹੱਥਾਂ ਨੂੰ ਲੱਗਾ ਹੋਇਆ ਸੀ ਕਾਲਕ, ਤਾਂ ਲੱਗੀ ਆ।
ਉਹ ਕਾਲਕ ਤਾਂ ਉੱਤਰ ਗਈ।
ਆ ਵੇਖ, ਉਂਗਲ ਨੂੰ ਲਾਈ ਫਿਰਦਾ ਹਜੇ ਵੀ, ਆ ਵੇਖ।
ਉਹ ਕਾਲਕ ਤਾਂ ਉੱਤਰ ਗਈ, ਉੱਤੇ ਉਹ ਪ੍ਰੈਸ ਦਾ ਲੱਗਿਆ, ਪ੍ਰੈਸ ਉੱਤੇ ਰੱਖੀ ਜਦੋਂ।
ਤੇ ਉਹ ਤਾਂ ਫਿਰ ਮੈਂ ਕਿਹਾ ਚੱਲ ਸੁਕਾ ਦੇਵਾਂ, ਮੈਨੂੰ ਕੀ ਪਤਾ ਪ੍ਰੈਸ ਦਾ ਲੱਗ ਜੂਗਾ ਹੁਣ।
ਚਲੋ ਚਲੋ ਜੀ ਛੱਡੋ, ਇਹ ਇਗਨੋਰ ਕਰੋ ਸਾਡੀ ਗੱਲ ਨੂੰ।
ਛਾਪੇ ਤੇ ਛਾਪਾ, ਛਾਪੇ ਤੇ ਛਾਪਾ। ਹੁਣ ਗਾਣਾ ਇਹਨਾਂ ਦੀ ਆਪਦੀ ਲੜਾਈ।
ਸਵੇਰੇ ਹੁਣ ਅਸੀਂ ਜਾਣਾ ਵਾ ਤੇ ਹੁਣ ਆਪਾਂ ਕਰਦੇ ਆ ਵਲੌਗ the and. ਸੋ ਤੁਹਾਨੂੰ ਅੱਜ ਦਾ ਵਲੌਗ ਕਿਦਾਂ ਲੱਗਿਆ, ਲਾਈਕ ਕਮੈਂਟ ਕਰਕੇ ਜਰੂਰ ਦੱਸਿਓ। ਅਗਰ ਆਪਣਾ ਵਲੌਗ ਵਧੀਆ ਲੱਗਾ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸੋ ਮਿਲਦੇ ਹਾਂ ਆਪਾਂ ਅਗਲੇ ਵਲੌਗ 'ਚ, ਤਦ ਤੱਕ ਲਈ ਧੰਨਵਾਦ, Bye bye.
ਬਾਏ।